ਜਿੰਨੀ ਵਾਰ ਵੀ ਆਇਆ, ਰਾਇਕੋਟ ਵਾਲਿਆਂ ਨੇ ਆਪਣੇ ਹੀ ਰਿਕਾਰਡ ਤੋੜੇ ਆ, ਦੁੱਗਣਾ, ਤਿੱਗਣਾ, ਚੌਗਣਾ ਪਿਆਰ ਦਿੱਤਾ ਹੈ। ਅੱਜ ਵਾਲੇ ਪਿਆਰ ਵਾਸਤੇ ਬਹੁਤ ਬਹੁਤ ਧੰਨਵਾਦ। ਸੋ ਤੁਹਾਡੇ ਉਮੀਦਵਾਰ ਨੇ ਜੀਪੀ ਗੁਰਪ੍ਰੀਤ, ਮਸ਼ੀਨ ਵਾਲਾ ਜਿਹੜਾ ਬਟਨ ਹੈ ਉਹ 3 ਨੰਬਰ ਤੇ ਹੈ, ਆਉਣਾ ਆਪਾਂ ਪਹਿਲੇ ਨੰਬਰ ਤੇ। ਇਹ ਵਾਅਦਾ ਕਰਦੇ ਹੋ? ਫਿਰ ਰਾਇਕੋਟ ਵਾਲਿਆਂ ਵੱਲੋਂ ਹਾਂ ਹੀ ਸਮਝੀਏ।
ਸਿਰ ਹੱਥ ਬਾਬੇ ਦਾ, ਨਾ ਨੇੜੇ ਕੋਈ ਬਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਪੈਰ ਜਦੋਂ ਜੰਮ ਗਏ, ਨਾ ਸਕੂ ਕੋਈ ਹਿਲਾ। ਸਿਰ ਹੱਥ ਬਾਬੇ ਦਾ, ਨਾ ਨੇੜੇ ਕੋਈ ਬਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਸਿਰ ਹੱਥ ਬਾਬੇ ਦਾ, ਨਾ ਨੇੜੇ ਕੋਈ ਬਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਧੰਨਵਾਦ ਆ ਬਾਈ, ਮੈਨੂੰ ਤੁਹਾਡੇ ਤੇ ਮਾਣ ਆ। ਜੇ ਤੁਸੀਂ ਮੇਰੇ ਤੇ ਮਾਣ ਕਰਦੇ ਹੋ, ਮੈਂ ਤੁਹਾਡੇ ਤੇ ਤਿੱਗਣਾ ਮਾਣ ਕਰਦਾ। ਉਸੇ ਮਾਣ ਸਹਾਰੇ ਤਾਂ ਬਾਈ ਤੁਰਿਆ ਫਿਰਦਾ ਮੈਂ।